ਇਸ ਪਿਸ਼ਾਬ ਘਰ ਦੇ ਵਿੱਚ ਬੰਦੇ ਤੁਹਾਨੂੰ ਪਿਸ਼ਾਬ ਕਰਦੇ ਨਜ਼ਰ ਆ ਰਹੇ ਨੇ, ਪਰ ਉੱਥੇ ਹੀ ਪਿਸ਼ਾਬ ਘਰ ਦੇ ਮੂਹਰੇ ਬੈਠੀਆਂ ਇਹ ਜਨਾਨੀਆਂ ਅਤੇ ਬੀਬੀਆਂ ਨੂੰ ਸ਼ਾਇਦ ਪਿਸ਼ਾਬ ਦਾ ਜ਼ੋਰ ਪਿਆ ਹੋਵੇ ਤੇ ਫਿਰ ਇਹ ਜਨਾਨੀਆਂ ਅਤੇ ਬੀਬੀਆਂ ਆਸੇ-ਪਾਸੇ ਦੇਖ ਸਿੱਧਾ ਬੰਦਿਆਂ ਵਾਲੇ ਪਿਸ਼ਾਬਖਾਨੇ ਦੇ ਵਿੱਚ ਦਾਖਲ ਹੋ ਗਈਆਂ ਤੇ ਅੰਦਰੋਂ ਕੁੰਡਾ ਲਗਾ ਲਿਆ। ਜਦੋਂ ਬੀਬੀਆਂ ਬਾਹਰ ਨਿਕਲੀਆਂ ਤੇ ਫਿਰ ਆਉਂਦੀਆਂ ਨੇ ਹੀ ਗਾਹ ਪਾ ਦਿੱਤਾ।
ਪਿਸ਼ਾਬ ਕਰਨਾ ਸੀ ਜੀ ਇੱਥੇ, ਫਿਰ ਉਹ ਪਰਲਾ ਕਮਰਾ ਬੰਦ ਹੈ ਜੀ।
ਫਿਰ ਕਿਹੜੇ ਪਿਸ਼ਾਬ ਘਰ ਚ ਗਏ ਤੁਸੀਂ?
ਇਹ ਬੰਦਿਆਂ ਵਾਲੇ 'ਚ ਹੀ ਕਰਿਆ ਜੀ।
ਮਾਤਾ ਨੇ ਦੱਸਿਆ ਕਿ ਔਰਤਾਂ ਵਾਲੇ ਬਾਥਰੂਮ ਨੂੰ ਤਾਲਾ ਜੜਿਆ ਹੋਇਆ ਸੀ, ਪਰ ਜਨਾਬ ਇਸ ਤੋਂ ਇਲਾਵਾ ਇੱਥੇ ਹੋਰ ਵੀ ਅਨੇਕਾਂ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਹੁਣ ਦੇਖੋ, ਅੰਦਰ ਪੱਖੇ ਤੇ ਏਸੀ ਖੁੱਲ੍ਹੇਆਮ ਚੱਲ ਰਹੇ ਨੇ ਤੇ ਕੁਰਸੀਆਂ ਖਾਲੀ ਪਈਆਂ ਹਵਾ ਲੈ ਰਹੀਆਂ ਨੇ ਤੇ ਸਰਕਾਰੀ ਜਨਾਬ ਐਸ ਪ੍ਰਸ਼ਤੀ ਕਰਨ ਲਈ ਰਫੂ ਚੱਕਰ ਹੋਏ ਵੇ ਨੇ। ਜਦੋਂ ਹੀ ਮੀਡੀਆ ਦਾ ਕੈਮਰਾ ਚੱਲਿਆ ਤਾਂ ਸਾਰੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚੇ, ਉਲਟਾ ਮੀਡੀਆ ਵਾਲਿਆਂ ਨੂੰ ਵੀ ਘੂਰਨ ਲੱਗੇ।
ਨਹੀਂ, ਏਸੀ ਤਾਂ ਬੰਦ ਕਰਕੇ ਜਾ ਸਕਦੇ।
ਪਹਿਲਾਂ ਆਹ ਬੰਦ ਕਰੋ ਸਰ, ਮੈਨੂੰ ਮੇਰੀ ਗੱਲ ਸੁਣੋ, ਆਹ ਤਾਂ ਕਰੋ ਬੰਦ।
ਨਹੀਂ, ਕਰਾਂਗੇ ਬੰਦ, ਪਹਿਲਾਂ ਦੱਸੋ ਸੀ ਵੀ ਤੁਸੀਂ ਏਸੀ ਚੱਲਦਾ ਛੱਡ ਗਏ ਤੇ ਤੁਸੀਂ ਜਾ ਰਹੇ ਹੋਗੇ।
ਨੀਚੇ ਜਾ ਰਹੇ ਆ ਸਰ ਸੈਰ ਕਰੋ।
ਨਹੀਂ, ਫਿਰ ਏਸੀ ਤਾਂ ਬੰਦ ਕਰਕੇ ਜਾਣ ਦਾ ਹੱਕ ਬਣਦਾ।
ਸਰ ਮੈਂ ਬਾਰੀ ਬਾਰੀ ਚਲਾ ਕੇ ਬਾਰੀ ਬਾਰੀ ਛੱਡਾਂਗੇ। ਸਾਨੂੰ ਬਾਰ ਲੋਕ ਸਰ ਕੋਈ ਨਹੀਂ, ਮੈਂ ਇਕੱਲਾ ਬੈਠਾ ਜੀ। ਜੇ ਕੋਈ ਚੋਰੀ ਹੋ ਗਈ, ਤੁਸੀਂ ਜ਼ਿੰਮੇਵਾਰ ਹੋ? ਦੱਸੋ ਜੀ।
ਨਹੀਂ ਸਰ, ਏਸੀ ਤਾਂ ਬੰਦ ਕਰਕੇ ਜਾ ਸਕਦੇ ਹੋ, ਸੋਚੋ।
ਸਰ ਤੁਸੀਂ ਜ਼ਿੰਮੇਵਾਰ ਹੋ ਜੇ ਚੋਰੀ ਹੁੰਦੀ ਫਿਰ ਮੈਨੂੰ ਐਂ ਦੱਸੋ ਸਰ।
ਨਹੀਂ, ਅਸੀਂ ਕਾਹਦੇ ਨਾਲ ਜ਼ਿੰਮੇਵਾਰ ਹਾਂ ਜੀ? ਨਹੀਂ ਨਹੀਂ, ਤੁਸੀਂ ਏਸੀ ਤਾਂ ਬੰਦ ਕਰਕੇ ਜਾ ਸਕਦੇ ਹੋ।
ਫਿਰ ਐਂ ਤਾਂ ਦੱਸੋ ਸਰ।
ਜਦੋਂ ਆਪਾਂ ਕੋਈ ਕਮਰੇ ਦੇ ਵਿੱਚੋਂ ਜਾਂਦੇ ਹਾਂ, ਏਸੀ ਤਾਂ ਬੰਦ ਕਰਕੇ ਜਾਵਾਂਗੇ।
ਮੈਂ ਤੁਹਾਡੀ ਗੱਲ ਮੰਨ ਗਿਆ ਸਰ, ਪਰ ਅਸੀਂ ਨੀਚੇ ਹੀ ਗਏ ਸੀ ਨਾ ਜਸਟ।
ਇਹ ਤਾਂ ਪੱਖੇ ਹੀ ਦੇਖੇ ਸੀ, ਹੁਣ ਦੇਖੋ ਆ ਗੰਦਗੀ ਦੀਆਂ ਤਸਵੀਰਾਂ। ਵੈਸੇ ਤਾਂ ਪੂਰੇ ਪੰਜਾਬ ਦੇ ਅਤੇ ਦੇਸ਼ ਵਿੱਚ ਝਾੜੂ ਨੇ ਰੌਲਾ ਪਾਇਆ ਪਿਆ, ਪਰ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਸ਼ਾਇਦ ਝਾੜੂ ਲਗਾਉਣ ਵਾਲਾ ਕੋਈ ਵਿਅਕਤੀ ਨਹੀਂ, ਜਿਸ ਕਾਰਨ ਚਾਰੇ ਪਾਸੇ ਗੰਦਗੀ ਹੀ ਗੰਦਗੀ ਫੈਲੀ ਨਜ਼ਰ ਆ ਰਹੀ ਹੈ, ਜਿਸ ਤੋਂ ਮਰੀਜ਼ ਵੀ ਕਾਫੀ ਤੰਗ ਪਰੇਸ਼ਾਨ ਹੋ ਚੁੱਕੇ ਨੇ।
ਇੱਥੇ ਗਰਮੀ ਬਹੁਤ ਹੈ, ਏ ਸੀ ਬੰਦ ਹੈ, ਸਫਾਈ ਦਾ ਵੀ ਨਹੀਂ ਧਿਆਨ ਰੱਖਿਆ ਜਾਂਦਾ ਜ਼ਿਆਦਾਤਰ, ਮੈਨੂੰ ਇਹ ਲੱਗਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇੱਕ ਤਾਂ ਇੱਥੇ ਏ ਸੀ ਚਲਵਾ ਦੇਣ ਅਤੇ ਇੱਕ ਸਟਾਫ ਦੀ ਕਮੀ ਵੀ ਲੱਗਦੀ ਪਈ ਆ ਮੈਨੂੰ। ਸਟਾਫ ਥੋੜ੍ਹੀ ਜਿਹੀ ਅਣਗਹਿਲੀ ਕਰਦਾ ਗਾ ਪੇਸ਼ੈਂਟਾਂ ਵਾਸਤੇ।
ਤੇ ਸਫਾਈ?
ਸਫਾਈ ਦਾ ਵੀ ਨਹੀਂ ਕੋਈ ਖਾਸ ਪ੍ਰਬੰਧ ਜਿਹਾ ਤਾਂ ਮੈਨੂੰ ਲੱਗਦਾ ਨਹੀਂ ਪਿਆ ਗਾ। ਬਸ ਕੁਛ ਕਹਿ ਨਹੀਂ ਸਕਦੇ ਇਹਨਾਂ ਨੂੰ।
ਪੀਣ ਵਾਲੇ ਪਾਣੀ ਦਾ ਕੀ ਪ੍ਰਬੰਧ ਹੈ?
ਪੀਣ ਵਾਲਾ ਪਾਣੀ ਹੈਗਾ, ਠੀਕ ਹੈ। ਬਸ ਇੰਨਾ ਕੁ ਹੀ ਹੈਗਾ। ਪਾਣੀ ਵੀ ਕੋਈ ਖਾਸ ਜਿਹਾ ਨਹੀਂ ਹੈਗਾ ਗਾ, ਪਾਣੀ ਦੀ ਸਪਲਾਈ ਵੀ ਨਹੀਂ ਵਧੀਆ ਹੁੰਦੀ ਪਈ ਇੱਥੇ ਕਦੇ ਨਾ।
ਵੈਸੇ ਹੈਗਾ ਇੱਥੇ ਕੋਈ ਵੀ ਮਤਲਬ ਐਗਜੈਸਟ ਫੈਨ ਜਾਂ ਏ ਸੀ ਦੀ ਕੋਈ ਸਹੂਲਤਾਂ ਨਹੀਂ ਜਾਂ ਟੂਟੀਆਂ ਵਗੈਰਾ ਦੀ ਕੋਈ ਮਤਲਬ ਹੈ ਨਹੀਂ। ਵੀ ਰਾਤ ਨੂੰ ਵੀ ਦਿੱਕਤ ਆਉਂਦੀ ਆ, ਮੱਛਰ ਬਹੁਤ ਕੱਟਦਾ ਇੱਥੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਦੇ ਹਾਂ ਵੀ ਕੋਈ ਸਹੂਲਤ ਹੋ ਜਾਏ ਜੀ ਮਰੀਜ਼ਾਂ ਵਾਸਤੇ, ਜਵਾਕ ਨੇ ਛੋਟੇ ਛੋਟੇ ਨਾਲ ਹੈਗਾ, ਮਰੀਜ਼ ਔਖੇ ਹੁੰਦੇ ਜੀ।
ਇੱਕ ਪਾਸੇ ਡਾਕਟਰਾਂ ਦੇ ਕਮਰਿਆਂ 'ਚ, ਬੰਦ ਕਮਰਿਆਂ ਦੇ ਵਿੱਚ ਵੀ ਏਸੀ ਚੱਲ ਰਹੇ ਨੇ।
ਉਹ ਦੇਖੋ ਜੀ, ਹੁਣ ਕੁਛ ਕਹਿ ਨਹੀਂ ਸਕਦੇ ਉਹਨਾਂ ਬਾਰੇ, ਉਹਨਾਂ ਨੂੰ ਚਾਹੀਦਾ ਹੈਗਾ ਵੀ ਇੱਥੇ ਜਿੱਥੇ ਮਰੀਜ਼ ਨੇ ਉੱਥੇ ਜ਼ਰੂਰੀ ਹੈ ਚੱਲਣੇ।
ਨਹੀਂ, ਇੱਕ ਪਾਸੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਵੀ ਬਿਜਲੀ ਬਚਾਓ।
ਬਿਜਲੀ ਤਾਂ ਜੀ ਕਿਵੇਂ ਆ, ਹੁਣ ਤੁਸੀਂ ਆਪ ਹੀ ਦੇਖ ਲਓ ਜੀ, ਇੱਥੇ ਵੀ ਮਜਬੂਰੀ ਨਾਲ ਇੱਕ ਕੱਟ ਰਿਹਾ ਹੈਗਾ, ਮੱਛਰ ਬਹੁਤ ਕੱਟ ਰਿਹਾ।
ਸਫਾਈ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਹੈ?
ਸਫਾਈ ਹੁੰਦੀ ਹੈ ਜੀ, ਸਫਾਈ ਦੀ ਇਹੋ ਜਿਹੀ ਗੱਲ ਨਹੀਂ ਸਫਾਈ ਨਹੀਂ ਹੁੰਦੀ, ਪਰ ਜਿਹੜੀਆਂ ਚੀਜ਼ਾਂ ਟੁੱਟ ਭੱਜ ਜੀ ਉਹ ਜ਼ਰੂਰੀ ਹੈ ਜੀ ਇੱਥੇ ਲੋਟ ਕਰਾਉਣੀਆਂ।
ਨਾਮ ਹੈ ਜੀ ਤੁਹਾਡਾ?
ਅਮਨਦੀਪ ਸਿੰਘ।
ਕਮਲਦੀਪ ਜੀ, ਜਿਸ ਤਰ੍ਹਾਂ ਏਸੀ ਚੱਲ ਰਿਹਾ ਹੈਗਾ ਹਸਪਤਾਲ ਦੇ ਵਿੱਚ ਦੇਖਿਆ ਤੁਸੀਂ, ਕੀ ਮਾਮਲਾ ਹੈ ਪੂਰਾ, ਕਿਸ ਤਰ੍ਹਾਂ ਲੱਗ ਰਿਹਾ?
ਮਾੜੀ ਗੱਲ ਆ ਜੀ, ਇਹ ਬਿਜਲੀ ਖਪ ਖਪਤ ਹੋ ਰਹੀ ਹੈ, ਆਪਣੇ 'ਤੇ ਹੀ ਅਸਰ ਪੈਂਦਾ ਜੀ, ਕਿਉਂ ਆਪਾਂ ਨੂੰ ਹੀ ਇਹਨਾਂ ਇਹ ਚੀਜ਼ਾਂ ਦਾ ਜਵਾਬ ਦੇਣਾ ਪੈਣਾ ਜੀ।
ਸੰਜੀਵ।
ਅਤੇ ਮਾੜੀ ਗੱਲ ਆ ਜੀ, ਸਾ ਬੰਦ ਕਰਕੇ ਜਾਣ ਦਾ ਹੱਕ ਬਣਦਾ ਨਾ। ਕੋਈ ਵੀ ਚੀਜ਼ ਆ, ਆਪਾਂ ਡਿਊਟੀ ਕਰ ਰਹੇ ਹਾਂ, ਡਿਊਟੀ ਕਰਦੇ ਜੇ ਕੋਈ ਕਿਤੇ ਜਾਣਾ ਗਾ ਤਾਂ ਉਸ ਚੀਜ਼ ਨੂੰ ਬੰਦ ਕਰਕੇ ਜਾਣ ਦਾ ਹੱਕ ਬਣਦਾ ਆਪਣਾ, ਅਤੇ ਬਹੁਤ ਗਲਤ ਗੱਲ ਆ ਜੀ ਇਹ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਵੀ ਇਹ ਚੀਜ਼ 'ਤੇ ਗੌਰ ਕੀਤੀ ਜਾਵੇ ਜੀ।
ਉਧਰ ਜਦੋਂ ਇਸ ਲਾਪਰਵਾਹੀ ਬਾਰੇ ਹਸਪਤਾਲ ਦੇ ਐਸਐਮਓ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਮੀਡੀਆ ਦੇ ਕੈਮਰੇ ਤੋਂ ਪਾਸਾ ਵੱਟ ਲਿਆ ਤੇ ਫਿਰ ਸਟਾਫ ਨੇ ਜੋ ਨਲਾਇਕੀਆਂ ਤੇ ਪਰਦਾ ਪਾਉਂਦੇ ਹੋਏ ਕਿਹਾ, ਉਹ ਵੀ ਸੁਣੋ।
ਮੈਂ ਹਜੇ ਨਾ ਇਹ ਆਫਿਸ ਖੁੱਲ੍ਹਾ ਸੀ, ਬਾਹਰ ਅਟੈਂਡੈਂਸ ਸਟੂਡੈਂਟ ਆਏ ਹੋਏ ਆ ਨਵੇਂ, ਉਹਨਾਂ ਨੂੰ ਮੈਂ ਬਾਹਰ ਮੀਟਿੰਗ ਦੇਣੀ ਸੀ। ਇੱਕ ਮੈਮ ਨੇ ਮੈਨੂੰ ਬੁਲਾ ਲਿਆ, ਉਹ ਬਾਹਰ ਖੜ੍ਹੇ ਖੜ੍ਹੇ ਮੈਮ ਦਾ ਮੈਨੂੰ ਫੋਨ ਆ ਗਿਆ, ਇਸ ਕਰਕੇ ਮੈਂ ਮੈਮ ਕੋਲ ਚਲੀ ਗਈ ਅਤੇ ਮੈਂ ਕਮਰਾ ਇੱਥੇ ਬੈਠੇ ਸੀ ਸਿਸਟਰ, ਇਸ ਕਰਕੇ ਮੈਂ ਰੂਮ ਬੰਦ ਲੋਕ ਨਹੀਂ ਕਰਕੇ ਗਈ ਵੀ ਸਿਸਟਰ ਸਟਾਫ ਬੈਠਾ ਹੈ। ਅਤੇ ਹੋਰ ਤਾਂ ਕੋਈ ਨਹੀਂ, ਮੈਂ ਤਾਂ ਆ ਗਈ ਹਾਂ ਹੁਣੇ।
ਨਹੀਂ ਮੈਡਮ, ਜਿਸ ਤਰ੍ਹਾਂ ਦੇਖੋ ਸਰਕਾਰ ਵੱਲੋਂ ਕਿਹਾ ਜਾ ਰਿਹਾ ਬਿਜਲੀ ਨੂੰ ਬਚਾਓ, ਤੁਸੀਂ ਬੰਦ ਕਰਕੇ ਵੀ ਜਾ ਸਕਦੇ ਸੀ।
ਨਹੀਂ, ਪਰ ਉਹ ਬੈਠੇ ਸੀ ਨਾ ਸਿਸਟਰ, ਇਸ ਕਰਕੇ ਮੈਂ ਬੰਦ ਨਹੀਂ ਕੀਤਾ ਵੀ ਕਿਉਂਕਿ ਸਿਸਟਰ ਹਜੇ ਸਟਾਫ ਬੈਠਾ ਹੈ, ਉਹ ਸਾਰੇ ਹਾਜ਼ਰੀਆਂ ਲਾ ਰਹੇ ਸੀ, ਇਸ ਕਰਕੇ ਮੈਂ ਬੰਦ ਨਹੀਂ ਕੀਤਾ।
ਫਿਰ ਉਹ ਵੈਸੇ ਹੀ ਚਲੇ ਗਏ।
ਉਹ ਬਾਹਰ ਆਪਣੀ ਡਿਊਟੀ 'ਤੇ ਚਲੇ ਗਏ ਹੋਣੇ ਆ, ਉਹਨਾਂ ਨੂੰ ਇਹ ਸੀ ਵੀ ਸਿਸਟਰ ਆ ਰਹੇ ਆ। ਮੈਨੂੰ ਮੈਮ ਨੇ ਪੰਜ ਮਿੰਟ ਲਈ ਬੁਲਾਇਆ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਸਿਹਤ ਵਿਭਾਗ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਸਨ, ਪਰ ਅੱਜ ਉਹ ਸਾਰੇ ਦਾਅਵੇ ਖੋਖਲੇ ਜਾਪਦੇ ਨੇ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।